ਸਤਿ ਸ਼੍ਰੀ ਅਕਾਲ, news18 Punjab Haryana Himachal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਰਜਿੰਦਰ ਕੌਰ। ਹੋਰ ਬੁਲਟਨ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਸਾਨਾਂ ਦੇ ਅੰਦੋਲਨ ਦੀ। Delhi ਦੀਆਂ ਬਰੂਹਾਂ ਤੇ ਡਟੇ ਕਿਸਾਨਾਂ ਦੇ ਅੰਦੋਲਨ ਨੂੰ ਅੱਜ 33ਵਾਂ ਦਿਨ ਹੋ ਗਿਆ ਹੈ। 32 ਦਿਨਾਂ ਤੋਂ 26 ਨਵੰਬਰ ਤੋਂ ਕਿਸਾਨ Delhi ਦੀਆਂ ਸਰਹੱਦਾਂ ਤੇ ਡਟੇ ਹੋਏ ਨੇ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਨੂੰ ਲੈ ਕੇ। ਇਸ ਵਿਚਾਲੇ ਕੇਂਦਰ ਸਰਕਾਰ ਅੱਜ ਕਿਸਾਨਾਂ ਨੂੰ ਰਸਮੀ ਸੱਦਾ ਭੇਜ ਸਕਦੀ ਹੈ। ਦਰਅਸਲ ਕਿਸਾਨਾਂ ਵੱਲੋਂ ਕੱਲ ਦਾ ਸਮਾਂ ਦਿੱਤਾ ਗਿਆ। ਕਿਸਾਨਾਂ ਵੱਲੋਂ ਸਰਕਾਰ ਨੂੰ ਚਾਰ ਏਜੰਡੇ ਵੀ ਭੇਜੇ ਗਏ ਨੇ। ਏਜੰਡੇ ਵਿੱਚ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਪ੍ਰਕਿਰਿਆ ਦਾ ਜ਼ਿਕਰ ਕੀਤਾ ਗਿਆ, ਨਾਲ ਹੀ MSP ਦੀ ਕਾਨੂੰਨਨ ਗਾਰੰਟੀ ਦਾ ਵੀ ਜ਼ਿਕਰ ਕੀਤਾ ਗਿਆ। ਇਸ ਵਿਚਾਲੇ ਅੱਜ ਮੰਨਿਆ ਜਾ ਰਿਹਾ ਹੈ ਕਿ ਸਰਕਾਰ ਵੱਲੋਂ ਇਸ ਗੱਲਬਾਤ ਲਈ ਜਿਹੜੀ ਅਗਲੇ ਦੌਰ ਦੀ ਗੱਲਬਾਤ ਹੋਣੀ ਹੈ, ਮੀਟਿੰਗ ਹੋਣੀ ਹੈ, ਉਸ ਦੇ ਲਈ ਅੱਜ ਰਸਮੀ ਸੱਦਾ ਜਿਹੜਾ ਹੈ ਉਹ ਦਿੱਤਾ ਜਾ ਸਕਦਾ ਹੈ। ਕਿਸਾਨਾਂ ਵੱਲੋਂ ਦਰਅਸਲ ਕੱਲ ਦਾ ਸਮਾਂ ਜਿਹੜਾ ਹੈ ਉਹ ਗੱਲਬਾਤ ਲਈ ਦਿੱਤਾ ਗਿਆ ਹੈ। ਸੋ ਕਿਸਾਨਾਂ ਨੂੰ ਵੀ ਉਮੀਦ ਔਰ ਸਰਕਾਰ ਵੀ ਉਮੀਦ ਕਰ ਰਹੀ ਹੈ ਕਿ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਨਿਕਲੇ। ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ singhu border ਅਤੇ tikri border ਤੇ ਡਟੇ ਹੋਏ ਨੇ ਅਤੇ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ। 32 ਦਿਨ ਹੋ ਚੁੱਕੇ ਨੇ ਕਿਸਾਨਾਂ ਦੇ ਧਰਨੇ ਦਾ, ਅੱਜ 33ਵਾਂ ਦਿਨ। ਹੋਰ ਇਸ ਵਿਚਾਲੇ ਇੱਕ ਵਾਰ ਫਿਰ ਉਮੀਦ ਜਤਾਈ ਜਾ ਰਹੀ ਹੈ ਕਿ ਹੁਣ ਜਿਹੜੇ ਅਗਲੇ ਦੌਰ ਦੀ ਗੱਲਬਾਤ ਸਰਕਾਰ ਦੇ ਨਾਲ ਹੋਏਗੀ, ਉਸ ਦੇ ਜ਼ਰੀਏ ਮਸਲੇ ਦਾ ਹੱਲ ਨਿਕਲ ਸਕੇ। ਸਿੱਧਾ ਰੁਖ ਕਰਦੇ ਹਾਂ tikri border ਦਾ। ਅਰਸ਼ਦੀਪ ਅਰਸ਼ੀ ਜੁੜ ਚੁੱਕੀ ਹੈ ਮੇਰੀ ਸਹਿਯੋਗੀ। ਅਰਸ਼ਦੀਪ, ਅੱਜ ਇੱਕ ਵਾਰ ਫਿਰ ਮੰਨਿਆ ਜਾ ਰਿਹਾ ਕਿ ਸਰਕਾਰ ਵੱਲੋਂ ਰਸਮੀ ਸੱਦਾ ਦਿੱਤਾ ਜਾ ਸਕਦਾ ਹੈ ਕਿਉਂਕਿ ਕਿਸਾਨਾਂ ਨੇ ਕੱਲ ਦਾ ਸਮਾਂ ਦਿੱਤਾ ਹੈ। ਕਿੰਨੀ ਉਮੀਦ, tikri border ਤੇ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਡਟੇ ਹੋਏ ਨੇ, ਇਸ ਸਰਦ ਰਾਤਾਂ ਵਿੱਚ ਜਿਹੜੀਆਂ ਨੇ ਲਗਾਤਾਰ ਗੁਜ਼ਾਰੀਆਂ ਜਾ ਰਹੀਆਂ ਨੇ, ਮੌਸਮ ਦਾ ਮਿਜ਼ਾਜ ਹੋਰ ਬਦਲਿਆ ਹੈ, ਠੰਡ ਹੋਰ ਵੱਧ ਗਈ ਹੈ, ਕਿੰਨੀ ਉਮੀਦ ਹੁਣ ਕਿਸਾਨਾਂ ਨੂੰ ਕਿ ਸ਼ਾਇਦ ਹੁਣ ਮਸਲੇ ਦਾ ਹੱਲ ਕੱਲ ਅਗਰ ਗੱਲਬਾਤ ਹੁੰਦੀ ਹੈ ਤੇ ਨਿਕਲ ਸਕੇ?
ਬਿਲਕੁਲ ਰਜਿੰਦਰ, ਉਮੀਦ ਤਾਂ ਇਹੀ ਕਰ ਰਹੇ ਨੇ ਕਿਸਾਨ ਵੀ ਕਿ ਛੇਤੀ ਮਸਲੇ ਦਾ ਹੱਲ ਹੋਵੇ। 33ਵਾਂ ਦਿਨ ਧਰਨੇ ਦਾ ਅੱਜ ਹੈਗਾ, ਲੰਗਰ ਤਿਆਰ ਹੋ ਰਿਹਾ ਹੈ। ਪਿੰਡ ਭੂਤਗੜ੍ਹ ਜ਼ਿਲ੍ਹਾ ਪਟਿਆਲਾ ਤੋਂ ਇਹ ਲੋਕ ਆਏ ਹੋਏ ਨੇ। ਬਾਪੂ ਜੀ, 33ਵਾਂ ਦਿਨ ਹੋ ਗਿਆ ਧਰਨੇ ਦਾ, ਕਿੰਨੇ ਦਿਨਾਂ ਦੇ ਬੈਠੇ ਹੋ?
ਹਾਂਜੀ, ਬੈਠੇ ਹਾਂ।
ਮਹੀਨੇ ਦੇ ਹੀ ਇੱਥੇ ਬੈਠੇ ਹੋ? 26 ਤਰੀਕ ਨੂੰ ਆਏ ਸੀ?
ਹਾਂ, 26 ਤਰੀਕ ਨੂੰ ਆਏ ਸੀ।
ਤੇ ਸਰਕਾਰ ਵੱਲੋਂ ਸੱਦਾ ਆ ਸਕਦਾ ਅੱਜ ਮੀਟਿੰਗ ਦਾ ਕਿਹਾ ਜਾ ਰਿਹਾ ਹੈ। ਕੱਲ ਕਿਸਾਨ ਜਥੇਬੰਦੀਆਂ ਨੇ ਆਪਣਾ ਪੱਖ ਭੇਜਤਾ ਸੀ ਕਿ ਅਸੀਂ ਮੀਟਿੰਗ ਕਰਨ ਲਈ ਤਿਆਰ ਹਾਂ। ਉਮੀਦ ਹੈ ਵੀ ਜੇ ਸੱਦਾ ਆਉਂਦਾ ਕੋਈ ਮਸਲੇ ਦਾ ਹੱਲ ਹੋਵੇ, ਕੁਝ ਕਹਿਣਾ ਚਾਹੋਗੇ ਸਰਕਾਰ ਨੂੰ?
ਸਾਨੂੰ ਜਿਹਦੀ ਕੋਈ ਉਮੀਦ ਨਹੀਂ ਹੈਗੀ, ਇਹਦਾ ਬੜਾ ਬੇਜ਼ਬਾਨ ਹੈ, ਇਹਦਾ ਐਡੀ ਜ਼ਬਾਨ ਕੋਈ ਨਹੀਂ ਹੈਗੀ। ਪਹਿਲਾਂ ਸਾਨੂੰ ਲਾ ਵੀ ਜਦੋਂ ਵੋਟਾਂ ਲਈਆਂ ਨੇ ਕਹਿੰਦਾ 15-15 ਲੱਖ ਰੁਪਈਆ ਦੇਊਂਗਾ, ਇਹਦਾ ਠੱਗਾਂ ਦਾ ਵੀ ਠੱਗ ਹੋ ਗਿਆ। ਇਹਨੂੰ ਸਾਨੂੰ ਕੋਈ ਉਮੀਦ ਨਹੀਂ ਇਹਦੀ ਵੀ ਸਾਨੂੰ ਸਾਡਾ ਇਹ ਮਸਲੇ ਦਾ ਹੱਲ ਕਰੂਗਾ। ਇਹ ਸਰਕਾਰਾਂ ਹੁਣ ਘਰਾਣਿਆਂ ਦੀਆਂ ਹੋ ਗਈਆਂ, ਇਹ ਜ਼ਿਮੀਂਦਾਰਾਂ ਦੀਆਂ ਘਰਾਂ ਸਰਕਾਰਾਂ ਨਹੀਂ ਹੈਗੀਆਂ। ਕਹਿੰਦਾ ਕੁਛ ਹੈ, ਕਰਦਾ ਕੁਛ ਹੈ।
ਕੀ ਚਾਹੁੰਦੇ ਕੀ ਹੋ ਸਰਕਾਰ ਤੋਂ ਵੀ 33ਵਾਂ ਦਿਨ ਹੋ ਗਿਆ, ਐਨੇ ਦਿਨਾਂ ਦੇ ਬੈਠੇ ਹੋ, ਹੱਲ ਕਿਵੇਂ ਹੋਵੇ, ਕੀ ਮੰਗਾਂ ਕੀ ਨੇ?
ਹੱਲ ਤਾਂ ਸਾਡਾ ਇਹ ਹੈ ਵੀ ਜਿਹੜੇ ਤਿੰਨੇ ਕਾਨੂੰਨ ਕਰੇ ਨੇ ਇਹਨੇ, ਉਹ ਤਿੰਨੇ ਵਾਪਸ ਲੈ ਲੇ ਕਾਲੇ ਕਾਨੂੰਨ। ਅੱਗੇ ਬਾਕੀ ਆਗੂ ਨੂੰ ਪਤਾ ਵੀ ਕੀ ਕਰਨਗੇ। ਪਹਿਲੇ ਨੰਬਰ ਤੱਕ ਜਿਹੜੇ ਤਿੰਨੇ ਕਾਨੂੰਨ ਨੇ, ਇਹਨੂੰ ਰੱਦ ਕਰਨੇ ਚਾਹੀਦੇ ਨੇ। ਇਹ ਸਾਡਾ ਜ਼ਿਮੀਂਦਾਰਾਂ ਦਾ ਸਮਝ ਲੈ ਵੀ ਕਾਲ ਹੈ, ਸਾਡੇ ਬੱਚਿਆਂ ਦਾ ਵੀ ਕਾਲ ਹੈ। ਅਸੀਂ ਸਾਨੂੰ ਉਰੇ ਬੈਠਣ ਦਾ ਫੇਰ ਇਹ ਫਾਇਦਾ ਹੈ ਜੇ ਤਿੰਨੇ ਕਾਨੂੰਨ ਵਾਪਸ ਲਊਗਾ, ਨਹੀਂ ਅਸੀਂ ਤਾਂ ਮਾਰੇ ਗਏ ਜਮੀ। ਸਾਨੂੰ ਸਾਡੇ ਬੱਚੇ ਜਾਂਦੇ ਨੂੰ ਘਰੇ ਜਾ ਕੇ ਨੂੰ ਕੀ ਕਹਿਣਗੇ ਵੀ ਸਾਡੇ ਜਾਇਦਾਦਾਂ ਖਤਮ ਕਰਤੀਆਂ ਇਹਨਾਂ ਨੇ।
ਬਾਪੂ ਜੀ, ਤੁਹਾਡੇ ਤੋਂ ਮੈਂ ਪੁੱਛਣਾ ਚਾਹੂੰਗੀ, ਉਮੀਦ ਹੈਗੀ ਆ ਸਰਕਾਰ ਤੋਂ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਜੀ ਇਹੀ ਤਿੰਨੇ ਕਾਨੂੰਨ ਰੱਦ ਕਰਾਉਣੇ ਚਾਹੁੰਦੇ ਆ, ਤਾਂਹੀਓ ਬੈਠੇ ਆ ਉਰੇ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ?
33ਵਾਂ ਦਿਨ ਹੋ ਗਿਆ ਜੀ ਅੱਜ।
ਤਾਂ ਰਜਿੰਦਰ, ਬਹੁਤ ਸਾਰੇ ਬਜ਼ੁਰਗ ਨੇ, ਤੁਸੀਂ ਦੇਖ ਸਕਦੇ ਹੋ ਕਿ ਹਾਲਾਂਕਿ ਬਹੁਤ ਸਾਰੇ ਲੋਕਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ, ਪਿੰਡਾਂ ਦੇ ਵਿੱਚੋਂ 10 ਜਣੇ ਆਉਂਦੇ ਨੇ, 10 ਜਣੇ ਚਲੇ ਜਾਂਦੇ ਨੇ, ਉਹਨਾਂ ਦੇ ਘਰਾਂ ਦੇ ਕੰਮ ਦੇਖਦੇ ਨੇ, ਲੇਕਿਨ ਬਹੁਤ ਸਾਰੇ ਲੋਕ ਨੇ ਜਿਹੜੇ ਪਹਿਲੇ ਦਿਨ ਤੋਂ ਧਰਨੇ ਦੇ ਵਿੱਚ ਬੈਠੇ ਹੋਏ ਨੇ, ਧਰਨੇ ਦੇ ਵਿੱਚ ਸ਼ਾਮਲ ਨੇ ਤੇ ਮੰਗਾਂ ਉਹੀ ਨੇ ਕਿ ਤਿੰਨੇ ਕਾਨੂੰਨ ਨੇ ਜਿਹੜੇ ਰੱਦ ਕੀਤੇ ਜਾਣ ਤਾਂ ਹੀ ਇੱਥੋਂ ਉੱਠਣਗੇ। ਲੰਗਰ ਤਿਆਰ ਹੋ ਰਿਹਾ, ਸਵੇਰ ਦਾ ਵੇਲਾ, ਤੇ ਤੁਸੀਂ ਕੁਝ ਕਹਿਣਾ ਚਾਹੋਗੇ ਸਰਕਾਰ ਨੂੰ?
ਔਰ ਅਰਸ਼ਦੀਪ, ਪਿਛਲੇ 32 ਦਿਨਾਂ ਤੋਂ ਅਜਿਹੀ ਤਸਵੀਰਾਂ ਜਿਹੜੀਆਂ ਨੇ ਉਹ ਨਜ਼ਰ ਆਉਂਦੀਆਂ ਨੇ। ਅਰਸ਼ਦੀਪ, ਤੁਸੀਂ ਇਹ ਤਸਵੀਰਾਂ ਦਿਖਾਉਂਦੇ ਰਹੋ ਔਰ singhu border ਦਾ ਵੀ ਰੁਖ ਕਰਾਂਗੇ। ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਇੱਕ ਵਾਰ ਫਿਰ ਗੱਲਬਾਤ ਹੋਣੀ ਹੈ ਸਰਕਾਰ ਦੇ ਨਾਲ, ਕਿੰਨੀ ਉਮੀਦ ਕਿਸਾਨ ਜਤਾ ਰਹੇ ਨੇ ਕਿ ਇਸ ਗੱਲਬਾਤ ਦੇ ਜ਼ਰੀਏ ਸ਼ਾਇਦ ਹੁਣ ਮਸਲੇ ਦਾ ਹੱਲ ਨਿਕਲੇ? 33ਵਾਂ ਦਿਨ ਅੱਜ ਸਿੰਘੂ ਬਾਰਡਰ ਵਿਖੇ ਵੀ ਹਜ਼ਾਰਾਂ ਦੀ ਗਿਣਤੀ ਵਿੱਚ ਸਰਦ ਰਾਤਾਂ, ਦਿਨ ਜਿਹੜੇ ਨੇ ਉਹ ਵੀ ਠੰਡੇ ਨੇ, ਰਾਤਾਂ ਤੇ ਹੋਰ ਸਰਦ ਹੋ ਚੁੱਕੀਆਂ ਨੇ ਕਿਉਂਕਿ ਮੌਸਮ ਦਾ ਵੀ ਮਿਜ਼ਾਜ ਬਦਲਿਆ ਹੈ, ਲੇਕਿਨ ਸ਼ਾਇਦ ਕਿਸਾਨਾਂ ਦੇ ਹੌਸਲੇ 'ਚ ਕੋਈ ਕਮੀ ਨਜ਼ਰ ਨਹੀਂ ਆ ਰਹੀ।
ਰਜਿੰਦਰ, ਦੇਖੋ, ਜਦੋਂ ਵੀ ਮੀਟਿੰਗ ਹੋਈ ਹੈ, ਚਾਹੇ 6 ਗੇੜ ਹੋਣ, ਜਦੋਂ ਵੀ ਮੀਟਿੰਗ ਦਾ ਸੱਦਾ ਆਂਦਾ ਜਾਂ ਗੱਲਬਾਤ ਤੁਰਦੀ ਹੈ, ਇੱਕ ਉਮੀਦ ਜ਼ਰੂਰ ਜਗਦੀ ਹੈ। ਉਹ ਕਿਸਾਨਾਂ ਦੇ ਨਹੀਂ, ਆਮ ਲੋਕਾਂ ਨੂੰ ਵੀ, ਕੋਈ ਵੀ ਹੋਏ, ਇਸ ਐਜੀਟੇਸ਼ਨ ਦਾ ਪਾਰਟ ਕੋਈ ਵੀ ਹੋਏ, ਇੱਕ ਉਮੀਦ ਜਗਦੀ ਹੈ। ਹੁਣ ਜਿਹੜੀ ਕੱਲ ਦੀ ਜੀ ਆਪਾਂ ਗੱਲ ਕਰੀਏ ਕਿ 29 ਤਰੀਕ ਨੂੰ ਮੀਟਿੰਗ ਹੈ, ਸੱਦਾ ਜਿਹੜਾ ਆ ਗਿਆ, ਉਹ ਇੱਕ ਜ਼ਰੂਰੀ ਇੱਕ ਉਮੀਦ ਜਗਾਉਂਦਾ ਕਿ ਕੀ ਹੋਏਗਾ, ਕਿਉਂਕਿ ਗੱਲ ਉਹੀ ਆ ਕੇ ਰੁਕਦੀ ਹੈ, ਡੈਡਲੌਕ ਉਹੀ ਹੈ। ਕਿਸਾਨ ਜਥੇਬੰਦੀਆਂ ਕਹਿੰਦੀ ਹੈ ਵੀ ਤਿੰਨੋਂ ਕਾਨੂੰਨ ਵਾਪਸ ਲੈਣੇ ਆ, ਜਦਕਿ ਸਰਕਾਰ ਜਿਹੜੀ ਹੈਗੀ ਉਹ ਕਹਿੰਦੀ ਹੈ ਕਿ ਸੋਧ ਅਸੀਂ ਕਰਦੇ ਹਾਂ, ਜਿਹੜੇ ਜਿਹੜੇ ਤੁਹਾਡੇ ਸ਼ੰਕੇ ਸੀਗੇ ਉਹ ਅਸੀਂ ਦੂਰ ਕਰ ਰਹੇ ਹਾਂ, ਹੋਰ ਤੁਹਾਨੂੰ ਲੱਗਦਾ ਕਿ ਹੋਰ ਵੀ ਕਰਾਂਗੇ। ਗੱਲ ਉੱਥੇ ਆ ਕੇ ਮੁੱਕੇਗੀ, ਕਿਉਂਕਿ ਜਿਹੜੀ ਗੱਲ ਦੀ ਡੈਡਲੌਕ ਜਿੱਥੇ ਫਸਦਾ ਕਿ ਉਹ ਗੱਲ ਕਿੱਥੇ ਟੁੱਟੇਗੀ। ਹੁਣ ਕਿਸਾਨ ਜਥੇਬੰਦੀਆਂ ਦੀ ਆਪਾਂ ਇੰਨੇ ਦਿਨ ਤੋਂ ਇਹ ਕਵਰ ਕਰ ਰਹੇ ਨੇ, ਇਹੀ ਕਹਿੰਦੇ ਨੇ ਕਿ ਜਿਹੜੇ ਕਾਨੂੰਨ ਸੋਧ ਕਰੀ ਜਾ ਰਹੇ ਨੇ, ਲੇਕਿਨ ਅਸੀਂ ਕਹਿੰਦੇ ਕਾਨੂੰਨ ਵਾਪਸ ਲਓ, ਜਦਕਿ ਸਰਕਾਰ ਕਹਿੰਦੀ ਕਿ ਜਿਹੜੇ ਪੁਆਇੰਟਸ ਨੇ ਉਹ ਅਸੀਂ ਕਲੀਅਰ ਕਰਤੇ ਨੇ। ਹੁਣ ਜਿਹੜੀ ਕੱਲ ਦੀ ਮੀਟਿੰਗ ਹੈ ਉਹ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਅੰਦੋਲਨ ਦੀ ਦਸ਼ਾ ਤੇ ਦਿਸ਼ਾ ਜ਼ਰੂਰ ਤੈਅ ਕਰੇਗੀ ਕਿ ਅੱਗੇ ਕਿੰਨੇ ਕੁ ਸਰਕਾਰ ਵਧੀ ਹੈ, ਕਿੰਨੇ ਕੁ ਅੱਗੇ ਕਿਸਾਨ ਜਥੇਬੰਦੀਆਂ ਮੰਨਦੀ ਨੇ, ਕਿਉਂਕਿ ਇਹੀ ਗੱਲ ਤੁਰ ਕੇ ਆਉਂਦੀ ਹੈ ਕਿ ਜੀ ਕਾਨੂੰਨ ਵਾਪਸ, ਤੇ ਸਰਕਾਰ ਕਹਿੰਦੀ ਕਿ ਨਹੀਂ, ਵਾਪਸ ਤਾਂ ਨਹੀਂ ਹੋ ਸਕਦੇ, ਕਿਉਂਕਿ ਸੋਧ ਜਿਹੜੀ ਪੁਆਇੰਟਸ ਹੈਗੇ ਉਹ ਅਸੀਂ ਕਲੀਅਰ ਕਰਾਂਗੇ। ਉਮੀਦ ਜ਼ਰੂਰ ਜਗਦੀ ਹੈ। ਸਾਡੇ ਨਾਲ ਕੁਝ ਕਿਸਾਨ ਵੀ ਨੇ, ਗੱਲ ਵੀ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਕਿੱਥੋਂ ਆਏ ਜੀ?
ਪੰਜਾਬ, ਜ਼ਿਲ੍ਹਾ ਬਰਨਾਲਾ, ਪਿੰਡ ਧੌਲਾ।
ਬਰਨਾਲੇ ਤੋਂ ਆਏ ਨੇ। ਕੱਲ ਦੀ ਮੀਟਿੰਗ ਨਾਲ ਕਿੰਨੀ ਕੁ ਉਮੀਦ ਤੁਹਾਨੂੰ ਲੱਗਦੀ ਹੈ ਕਿ ਕੁਝ ਨਿਕਲ ਕੇ ਆਊਗਾ?
ਕੀ ਕਹਿ ਸਕਦੇ ਆ, ਦੇਖੋ ਜੀ, ਕੋਈ ਹਲੇ ਲੱਗਦਾ ਨਹੀਂ।
ਅੱਛਾ।
ਹਾਂ।
ਨਹੀਂ, ਪਰ ਜਥੇਬੰਦੀਆਂ ਤਾਂ ਜਾਣ
ਜਥੇਬੰਦੀਆਂ ਤਾਂ ਜਾਣਗੀਆਂ, ਹਾਂਜੀ ਹਾਂ, ਜਾਣਗੀਆਂ। ਦੇਖੋ ਕੀ ਨਿਕਲ ਕੇ ਆਉਂਦਾ, ਪਤਾ ਲੱਗ ਜੂ ਕੱਲ ਨੂੰ, ਸਾਹਮਣੇ ਆਜੂ।
ਪਰ ਇਹ ਜਿਹੜਾ ਕਿ ਗੱਲ ਤੁਰਦੀ ਰਹਿਣੀ ਚਾਹੀਦੀ ਹੈ।
ਹਾਂਜੀ ਹਾਂ, ਫੇਰ ਹੀ ਜੇ ਮੀਟਿੰਗ ਹੋ ਗਈ ਫੇਰ ਹੀ ਗੱਲ।
ਤਾਂ ਹੀ
ਹਾਂ ਹਾਂ,
ਕਿਉਂਕਿ ਗੱਲ ਕਿਤੇ ਨਾ ਕਿਤੇ ਤੁਰੂਗੀ ਤਾਂ ਹੀ ਕੁਝ ਪਤਾ
ਤਾਂ ਹੀ ਪਤਾ ਲੱਗੂ। ਹਾਂਜੀ।
ਤੇ ਕਿੰਨਾ ਕੁ ਮਾਹੌਲ ਕੀ ਹੈ ਪਿੰਡ, ਲੋਕੀ ਆਉਂਦੇ ਨੇ ਫਿਰ ਦੋ ਟਰੈਕਟਰ?
ਲੋਕੀ ਅਸੀਂ ਸਾਡੇ ਪਿੰਡ ਦੇ ਵਿੱਚੋਂ 10 ਬੰਦੇ ਜਾਂਦੇ ਆ ਇੱਥੋਂ ਤੋਂ 30 ਆਉਨੇ ਆ।
ਅੱਛਾ।
ਹਾਂ ਜੀ, ਮਤਲਬ ਤਿੰਨ ਗੁਣਾ ਆਉਨੇ ਆ, ਜੇ ਇੱਕ ਗੁਣਾ ਜਾਂਦਾ ਤਿੰਨ ਗੁਣਾ ਹੋਰ ਆਉਨੇ ਆ ਅਸੀਂ। ਹਾਂ ਜੀ, ਟੀਮਾਂ ਬਣਾ ਲਈਆਂ, ਜੇ 10 ਜਾਂਦੇ ਆ 30 ਆਉਨੇ ਆ।
ਕੱਲ ਦੀ ਮੀਟਿੰਗ ਨਾਲ ਲੱਗਦਾ ਕਿੰਦਾ ਮਾਹੌਲ ਹੈ, ਆਪਸ ਗੱਲ ਹੁੰਦੀ ਹੋਣੀ ਪਿੰਡ ਵਿੱਚ ਵੀ ਹਾਂ ਕੱਲ ਮੀਟਿੰਗ ਹੈ, ਸ਼ਾਇਦ ਕੁਝ ਨਿਕਲ ਆਏ?
ਦੇਖੋ ਜੀ, ਅੱਗੇ ਤਿੰਨ ਚਾਰ ਮੀਟਿੰਗਾਂ ਹੋ ਗਈਆਂ, ਕੋਈ ਹਲੇ ਕਹਿ ਨਹੀਂ ਸਕਦੇ ਗੱਲ ਬਾਰੇ। ਹਾਂ, ਜਾਣੀ ਦੀ ਊਂ ਬੰਦੇ ਆ ਰਹੇ ਆ। ਹਾਂ।
ਤਾਂ ਬਿਲਕੁਲ ਲੈ ਕੇ ਮੀਟਿੰਗ ਨਾਲ ਇੱਕ ਜ਼ਰੂਰ ਭਰੋਸਾ ਜ਼ਰੂਰ, ਲੇਕਿਨ ਇਹ ਵੀ ਉਮੀਦ ਹੈ ਕਿ ਕੁਝ ਨਿਕਲ ਕੇ ਆਏ ਤਾਂ ਹੀ ਉਸ ਮੀਟਿੰਗ ਦਾ ਫਾਇਦਾ ਹੈ, ਕਹਿਣਾ ਕਿਸਾਨਾਂ ਦਾ। ਇੱਕ ਗੱਲ ਹੋਰ ਵੀ ਹੈ ਕਿ ਜਿਹੜੇ ਘਰ ਜਾ ਰਹੇ ਨੇ, ਮੰਨ ਲਓ ਕੋਈ 10 ਦਿਨ ਵਾਸਤੇ ਜਾਂਦਾ ਤੇ ਉਸ ਤੋਂ 20, 25, 30 ਬੰਦੇ ਹੋਰ ਇੱਥੇ ਐਜੀਟੇਸ਼ਨ ਦਾ ਹਿੱਸਾ ਬਣਨ ਜ਼ਰੂਰ ਆਉਂਦੇ ਨੇ। ਜੀ ਰਜਿੰਦਰ।
ਜੀ ਜੀ ਜੀ, ਠੀਕ ਹੈ, ਸ਼ੁਕਰੀਆ ਉਮੇਸ਼, ਸ਼ੁਕਰੀਆ ਅਰਸ਼ਦੀਪ। ਸਿੱਧੀਆਂ ਤਸਵੀਰਾਂ ਸਿੰਘੂ ਅਤੇ tikri border ਤੋਂ ਤੁਸੀਂ ਵੇਖਿਆ, ਜਿੱਥੇ ਪਿਛਲੇ 32 ਦਿਨਾਂ ਤੋਂ ਅੱਜ 33ਵਾਂ ਦਿਨ ਕਿਸਾਨਾਂ ਦੇ ਧਰਨੇ ਦਾ ਤੇ ਲਗਾਤਾਰ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਇੱਥੇ ਡਟੇ ਹੋਏ ਨੇ। ਸਾਫ਼ ਕਹਤਾ ਹੈ ਕਿ ਜਦੋਂ ਤੱਕ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਵਾਪਸ ਨਹੀਂ ਮੁੜਾਂਗੇ। ਇਸ ਵਿਚਾਲੇ ਕਿਸਾਨ ਗੱਲਬਾਤ ਲਈ ਤਿਆਰ ਨੇ। ਸਮਾਂ ਜਿਹੜਾ ਹੈ ਉਹ ਮੰਗਿਆ ਗਿਆ ਹੈ ਸਰਕਾਰ ਤੋਂ। ਸਰਕਾਰ ਵੱਲੋਂ ਰਸਮੀ ਸੱਦਾ ਅੱਜ ਦਿੱਤਾ ਜਾ ਸਕਦਾ ਹੈ ਅਤੇ ਚਾਰ ਸੂਤਰਧਾਰ ਏਜੰਡੇ ਜਿਹੜੇ ਨੇ ਉਹ ਕਿਸਾਨਾਂ ਵੱਲੋਂ ਸਰਕਾਰ ਨੂੰ ਭੇਜੇ ਗਏ ਨੇ ਖੇਤੀ ਕਾਨੂੰਨਾਂ ਨੂੰ ਲੈ ਕੇ। ਹੁਣ ਇਸ ਤੇ ਕੀ ਸਰਕਾਰ ਦਾ ਰੁਖ ਰਹਿੰਦਾ ਹੈ, ਸਰਕਾਰ ਇਸ ਤੇ ਕੀ ਫੈਸਲਾ ਲੈਂਦੀ ਹੈ, ਇਹ ਵੇਖਣ ਵਾਲੀ ਗੱਲ ਹੋਏਗੀ। ਇਸ ਵਿਚਾਲੇ news18 ਨਾਲ ਗੱਲਬਾਤ ਦੌਰਾਨ Delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਖੇਤੀ ਕਾਨੂੰਨਾਂ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਘੇਰਿਆ। ਸਰਕਾਰ ਕਾਨੂੰਨਾਂ ਦੇ ਫਾਇਦੇ ਹੀ ਨਹੀਂ ਦੱਸ ਪਾ ਰਹੀ। ਅਰਵਿੰਦ ਕੇਜਰੀਵਾਲ ਨੇ ਕਿਹਾ, ਅਸੀਂ ਕਾਨੂੰਨਾਂ ਦੀ ਕਾਪੀਆਂ ਪਾੜ ਕੇ ਵਿਰੋਧ ਜਤਾਇਆ ਹੈ, ਕਿਸਾਨਾਂ ਦੀ ਸੇਵਾ ਦੀ ਸਾਨੂੰ ਸਜ਼ਾ ਮਿਲੀ ਹੈ, ਸਾਨੂੰ ਨਜ਼ਰਬੰਦ ਕਰ ਦਿੱਤਾ ਗਿਆ, ਇਹ ਇਲਜ਼ਾਮ ਲਾਇਆ ਕੇਂਦਰ ਸਰਕਾਰ ਤੇ। ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਵੀ ਇਸ ਦੌਰਾਨ ਨਿਸ਼ਾਨਾ ਸਾਧਿਆ ਕਿ ਕੈਪਟਨ ਦਾ ਕੰਮ ਮੈਨੂੰ ਗਾਲਾਂ ਕੱਢਣਾ ਹੀ ਹੈ। ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨਜ਼ਰ ਆਏ।
में कानून ये क्यों फाड़े? मैं आपसे पूछना चाहता हूं, इस देश का कौन आदमी आज जो गुस्से में नहीं है? इस देश का कौन व्यक्ति है जो ये तस्वीरें, अभी अभी मैंने सोशल मीडिया पे पढ़ा कि कल या परसों में एक और किसान की शहादत हो गई है वहां पे बॉर्डर पे, उसको कार्डियक अरेस्ट हुआ। 40 से ज्यादा किसानों की शहादत हो चुकी है। तो आज तक इस देश के किसानों ने 70 साल में केवल और केवल धोखा ही बर्दाश्त किया है। सभी पार्टियों ने अभी तक किसानों को केवल धोखा दिया। पार्टियां आती थी, कहती थी लोन माफ करेंगे, किसी ने लोन माफ नहीं किया। पार्टियां आती थी, कहती थी नौकरियां देंगे, किसी ने नौकरियां नहीं दी।
अब किसान के पास एक जमीन बची है, खेती बची है, वो भी उठा के अगर आप पूंजीपतियों को दे देंगे तो किसान कहाँ जाएगा? वो अपने बच्चों को कैसे पालेगा? किसी को तो उनके साथ खड़ा होना पड़ेगा। सेवादार की तरह मैं खुद भी जाके सेवा की, हमारे लोग भी सेवा कर रहे हैं। इसकी वजह से ये लोग इतने नाराज हो गए हमसे, ये इतने नाराज हो गए, इन्होंने Delhi के मुख्यमंत्री को 2 दिन के लिए नजरबंद कर दिया। सुना है कभी आपने सिटिंग मुख्यमंत्री को नजरबंद करते हुए? मेरा कसूर क्या था? मेरा कसूर यही था कि मैं किसानों के साथ खड़ा हूं।
किया गया,
हमें घर से बाहर नहीं निकलने दिया गया, मेरे घर के दरवाजे रोक दिए गए, मेरे घर के दरवाजे रोक दिए गए, मेरे को घर से बाहर नहीं निकलने दिया गया।
फिजिकली रोका गया आपको।
मैं उस दिन, मेरे को याद है मंगलवार का दिन था, और जिस दिन किसानों ने कुछ ऐलान किया था कि पूरे देश में कुछ करेंगे, उस दिन मैंने प्लान बनाया था कि मैं जाके एक आम आदमी की तरह जमीन पे बैठूंगा, मेरे को कोई स्टेज वेज नहीं, और उनके घंटे भर बैठ के उनके साथ अपना समर्थन जाहिर करूंगा। मुझे बाहर नहीं निकलने दिया गया। मैं कैप्टन साहब को हाथ जोड़ के कहता हूं कि मुझे नहीं पता उनकी मेरे से क्या दुश्मनी है। वो रोज खड़े होके मेरे को गालियां देते हैं, रोज सुबह उठ के मेरे को गालियां देनी चालू करते हैं। इस समय मैं उन्हें कहना चाहता हूं, मेरे को गाली देने से क्या, ये कानून मैं नहीं लेके आया, उनकी जानकारी के लिए बता दूं, ये कानून केंद्र सरकार लेके आई है। मुझे गाली देने से फायदा नहीं होगा। इस समय मैं उनसे निवेदन करना चाहता हूं, किसानों के साथ खड़े होके, किसानों के साथ मिलके ये लड़ाई लड़ें और केंद्र सरकार को मनाएं कि इन कानूनों को वापस लें।
ਇਸ ਵਿਚਾਲੇ ਕੱਲ ਇੱਕ ਵਾਰ ਫਿਰ ਪ੍ਰਧਾਨ ਮੰਤਰੀ ਨੇ ਮਨ ਕੀ ਬਾਤ ਕੀ ਔਰ ਪ੍ਰਧਾਨ ਮੰਤਰੀ ਦੇ ਮਨ ਕੀ ਬਾਤ ਪ੍ਰੋਗਰਾਮ ਦੌਰਾਨ ਕਿਸਾਨਾਂ ਨੇ ਥਾਲੀਆਂ ਵਜਾਈਆਂ ਤੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਪਿੰਡ ਪਿੰਡ ਇਹ ਪ੍ਰਦਰਸ਼ਨ ਹੋਏ। ਵੇਖੋ ਰਿਪੋਰਟ।
जोरावर सिंह और फतेह सिंह को दीवार में जिंदा चुनवा दिया गया। अत्याचारी चाहते थे। अत्याचारी चाहते थे साहिबजादे।
ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਮਹੀਨਾਵਾਰੀ ਪ੍ਰੋਗਰਾਮ ਮਨ ਕੀ ਬਾਤ ਚੱਲ ਰਿਹਾ ਸੀ, ਤਾਂ ਦੂਜੇ ਪਾਸੇ ਇਸੇ ਸਮੇਂ ਦੌਰਾਨ ਕਿਸਾਨਾਂ ਨੇ ਥਾਲੀਆਂ ਖੜਕਾ ਕੇ ਪ੍ਰਦਰਸ਼ਨ ਕੀਤਾ। ਸਿਰਫ delhi morcha ਹੀ ਨਹੀਂ, ਪਿੰਡ-ਪਿੰਡ ਕਿਸਾਨਾਂ ਨੇ ਆਪਣੇ ਘਰਾਂ ਦੇ ਬਾਹਰ ਤੱਕ ਥਾਲੀਆਂ ਖੜਕਾਈਆਂ। ਇਹ ਵਿਅੰਗਮਈ ਤੇ ਸੰਕੇਤਕ ਪ੍ਰਦਰਸ਼ਨ ਖੇਤੀ ਕਾਨੂੰਨਾਂ ਦੇ ਖਿਲਾਫ ਸੀ। ਕਿਸਾਨ ਕਹਿ ਰਹੇ ਸਨ ਕਿ ਜਿਵੇਂ ਥਾਲੀਆਂ ਵਜਾ ਕੇ ਕਰੋਨਾ ਭਜਾਇਆ ਸੀ, ਉਸੇ ਤਰ੍ਹਾਂ ਉਹ ਸਰਕਾਰ ਦੇ ਖੇਤੀ ਬਿੱਲਾਂ ਨੂੰ ਭਜਾਉਣਗੇ। ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਵੀ ਕਿਸਾਨਾਂ ਨੇ ਥਾਲੀ ਖੜਕਾ ਕੇ ਪ੍ਰਦਰਸ਼ਨ ਕੀਤਾ। ਪਿੰਡ-ਪਿੰਡ ਇਹ ਪ੍ਰਦਰਸ਼ਨ ਦੇਖਣ ਨੂੰ ਮਿਲੇ।
ਕਿਸਾਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਆਪਣੇ ਮਨ ਕੀ ਬਾਤ ਤਾਂ ਸੁਣਾ ਦਿੰਦੇ ਨੇ, ਪਰ ਕਿਸਾਨਾਂ ਦੇ ਮਨ ਕੀ ਬਾਤ ਕਦੋਂ ਸੁਣੀ ਜਾਏਗੀ? ਨਵਾਂ ਸਾਲ ਵੀ ਆ ਰਿਹਾ ਹੈ। ਕਿਸਾਨ ਕਹਿੰਦੇ ਨੇ ਜੇ ਸਰਕਾਰ ਉਹਨਾਂ ਦੀਆਂ ਮੰਗਾਂ ਮੰਨੇ ਤਾਂ ਹੀ ਨਵਾਂ ਸਾਲ ਉਹਨਾਂ ਲਈ ਸ਼ੁਭ ਹੋਏਗਾ।
ਉਹ ਮਨ ਦੀ ਬਾਤ ਸੁਣਾਉਂਦਾ, ਅਸੀਂ ਮਨ ਦੀ ਬਾਤ ਸੁਣਾਉਣੀ ਚਾਹੁੰਦੇ ਹਾਂ। ਉਹ ਸਾਡੇ ਨਾਲ ਟੇਬਲ ਤੇ ਬੈਠੇ ਆਪ ਆ ਕੇ ਐ ਨਹੀਂ ਕਦੇ ਤੋਮਰ ਤੋਰਦਾ, ਕਦੇ ਪਿਓਸ ਤੋਲਤਾ। ਜਦ ਲੋਕਾਂ ਆਪਦੀ ਮਨ ਦੀ ਬਾਤ ਕਰਦਾ ਹੈ, ਪਬਲਿਕ ਦੀ ਮਨ ਦੀ ਬਾਤ ਨਹੀਂ ਸੁਣਦਾ, ਉਹ ਕਾਹਦਾ ਪ੍ਰਧਾਨ ਮੰਤਰੀ ਹੈ?
29 ਦਸੰਬਰ ਨੂੰ ਸਰਕਾਰ ਤੇ ਕਿਸਾਨਾਂ ਵਿਚਾਲੇ 6ਵੇਂ ਦੌਰ ਦੀ ਮੀਟਿੰਗ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਕਿਸਾਨ ਪ੍ਰਦਰਸ਼ਨਾਂ ਜ਼ਰੀਏ ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਕਿ ਸਰਕਾਰ ਉਹਨਾਂ ਦੇ ਮਨ ਕੀ ਬਾਤ ਸੁਣੇ। Bureau report, news18 Punjab.
ਉਧਰ ਆਮ ਆਦਮੀ ਪਾਰਟੀ ਨੇ ਵੀ ਕਿਸਾਨਾਂ ਦਾ ਸਾਥ ਦਿੰਦਿਆਂ ਮਨ ਕੀ ਬਾਤ ਦੌਰਾਨ ਥਾਲੀਆਂ ਵਜਾਈਆਂ। ਪਾਰਟੀ ਪ੍ਰਧਾਨ ਭਗਵੰਤ ਮਾਨ ਅਤੇ ਯੂਥ ਵਿੰਗ ਦੇ ਪ੍ਰਧਾਨ ਮੀਤ ਹੇਅਰ ਨੇ ਥਾਲੀਆਂ ਵਜਾ ਕੇ ਖੇਤੀ ਕਾਨੂੰਨਾਂ ਖਿਲਾਫ ਵਿਰੋਧ ਜਤਾਇਆ।
ਤੁਸੀਂ ਆਪਣੇ ਮਨ ਕੀ ਬਾਤ ਬਹੁਤ ਕਰ ਚੁੱਕੇ ਹੋ। 6.5 ਸਾਲ ਤੋਂ ਲੋਕਾਂ ਨੇ ਤੁਹਾਡੇ ਮਨ ਕੀ ਬਾਤ ਪੂਰੀ ਕਰਤੀ, ਦੋ ਵਾਰੀ ਪ੍ਰਧਾਨ ਮੰਤਰੀ ਬਣਾ ਕੇ। ਹੁਣ ਦੇਸ਼ ਦੇ ਲੋਕਾਂ ਦੀ ਮਨ ਕੀ ਬਾਤ ਸੁਣੋ, ਦੇਸ਼ ਦੇ ਲੋਕਾਂ ਨੂੰ ਸੁਣੋ, ਕਿਸਾਨਾਂ ਨੂੰ ਸੁਣੋ, ਅੰਨਦਾਤੇ ਨੂੰ ਸੁਣੋ। ਵੀਰੋ, ਅਸੀਂ ਤੁਹਾਡੇ ਨਾਲ ਆ। ਕਿਸਾਨ ਭਰਾਵਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਜੋ ਵੀ ਤੁਸੀਂ ਜਥੇਬੰਦੀਆਂ ਕਾਲ ਦਿਓਗੇ, ਅਸੀਂ ਜਿੱਥੇ ਮਰਜ਼ੀ ਹੋਈਏ ਅਸੀਂ ਤੁਹਾਡਾ ਸਾਥ ਦੇਵਾਂਗੇ, ਬਿਨਾਂ ਕਿਸੇ ਰਾਜਨੀਤੀ ਤੋਂ, ਬਿਨਾਂ ਕਿਸੇ ਰਾਜਨੀਤਿਕ ਲਾਭ ਤੋਂ ਜਾਂ ਕੋਈ ਹੋਰ ਗੱਲ ਅਸੀਂ।
ਮੰਤਰੀ ਰਾਜਨਾਥ ਸਿੰਘ ਵੀ ਸ਼ਾਮਿਲ ਹੋਏ।
ਹਿਮਾਚਲ ਪ੍ਰਦੇਸ਼ ਦੇ ਵਿੱਚ ਜੈਰਾਮ ਸਰਕਾਰ ਨੇ 3 ਸਾਲ ਦਾ ਕਾਰਜਕਾਲ ਪੂਰਾ ਕਰ ਲਿਆ। ਇਸ ਮੌਕੇ ਸਰਕਾਰ ਦੇ ਵੱਲੋਂ ਵਰਚੁਅਲ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਕੇਂਦਰੀ ਰੱਖਿਆ ਮੰਤਰੀ ਰਾਜਨਾਥ ਸਿੰਘ ਤੇ ਕੇਂਦਰੀ ਰਾਜ ਮੰਤਰੀ ਅਨੁਰਾਗ ਠਾਕੁਰ ਵੀ ਸ਼ਾਮਲ ਹੋਏ।
ਹਿਮਾਚਲ ਪ੍ਰਦੇਸ਼।
ਮੁੱਖ ਮੰਤਰੀ ਜੈਰਾਮ ਠਾਕੁਰ ਨੇ ਸਮੂਹ ਸੂਬਾ ਵਾਸੀਆਂ ਨੂੰ ਵਧਾਈ ਦਿੱਤੀ ਤੇ ਧੰਨਵਾਦ ਵੀ ਕੀਤਾ। ਨਾਲ ਹੀ ਅਗਲੇ 2 ਸਾਲ ਦੀ ਪਲੈਨਿੰਗ ਬਾਰੇ ਵੀ ਜ਼ਿਕਰ ਕੀਤਾ।
और मैं हिमाचल वासियों का हृदय से आभार व्यक्त करता हूं। इस सफर में हर कदम पर उनका साथ मिला। देश के यशस्वी प्रधानमंत्री नरेंद्र भाई मोदी जी का, जिनका हिमाचल के साथ बहुत लगाव है, स्नेह है, प्यार है, इन 3 साल के कार्यकाल में उनका भरपूर आशीर्वाद, सहयोग हिमाचल प्रदेश को मिला।
ਅਭਿਨੰਦਨ
ਕੇਂਦਰੀ ਰਾਜ ਮੰਤਰੀ ਅਨੁਰਾਗ ਠਾਕੁਰ ਨੇ ਹਿਮਾਚਲ ਸਰਕਾਰ ਦੀ ਕਾਰਗੁਜ਼ਾਰੀ ਨੂੰ ਸ਼ਾਨਦਾਰ ਦੱਸਿਆ ਤੇ ਸਰਕਾਰ ਦੇ ਕੰਮਾਂ ਦੀ ਸ਼ਲਾਘਾ ਕੀਤੀ ਗਈ। ਮੰਤਰੀ ਨੇ ਪੰਚਾਇਤੀ ਚੋਣਾਂ ਦੇ ਵਿੱਚ ਚੰਗੇ ਪ੍ਰਦਰਸ਼ਨ ਦੀ ਵੀ ਉਮੀਦ ਜਤਾਈ।
जहां अटल जी के समय से प्रधानमंत्री ग्रामीण सड़क योजना चली, धूमल जी के समय गांव-गांव तक पहुंची, बचे हुए गांव को जोड़ने का काम भी आदरणीय जयराम जी आपके नेतृत्व में हुआ। आदरणीय प्रधानमंत्री जी, आदरणीय राजनाथ सिंह जी ने अटल जी के सपने को पूरा किया। छोटे से राज्य में 96,000 करोड़ रुपए का निवेश लाने का सपना जो आपने देखा है वो सराहनीय है, उसकी जितनी प्रशंसा की जाए वो कम है।
ਹਿਮਾਚਲ ਦੇ ਵਿੱਚ ਭਾਜਪਾ ਸਰਕਾਰ ਦੇ 3 ਸਾਲ ਪੂਰੇ ਹੋ ਗਏ ਨੇ ਤੇ ਹੁਣ 2 ਸਾਲ ਬਾਕੀ ਨੇ। ਸਰਕਾਰ ਦਾ ਦਾਅਵਾ ਹੈ ਕਿ ਬਾਕੀ ਕਾਰਜਕਾਲ ਦੇ ਦੌਰਾਨ ਵੀ ਸਰਕਾਰ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰੇਗੀ। ਸ਼ਿਮਲਾ ਤੋਂ ਰਣਬੀਰ ਸਿੰਘ, News18 Punjab.
ਹੋਰ ਨਵੇਂ ਸਾਲ ਦੇ ਸਵਾਗਤ ਲਈ ਸੈਲਾਨੀ ਮੈਦਾਨੀ ਇਲਾਕਿਆਂ ਤੋਂ ਪਹਾੜਾਂ ਦਾ ਰੁਖ ਕਰ ਰਹੇ ਨੇ, ਜਿਸ ਨੂੰ ਲੈ ਕੇ ਮਨਾਲੀ, ਸ਼ਿਮਲਾ ਵਿੱਚ ਨਵੇਂ ਸਾਲ ਦੇ ਜਸ਼ਨ ਲਈ ਕਰੀਬ ਸਾਰੇ ਹੋਟਲਸ ਦੀ ਐਡਵਾਂਸ ਬੁਕਿੰਗ ਹੋ ਚੁੱਕੀ ਹੈ।
ਮਹੀਨਿਆਂ ਬਾਅਦ ਹਿਮਾਚਲ ਦੀਆਂ ਹਸੀਨ ਵਾਦੀਆਂ ਸੈਲਾਨੀਆਂ ਦੇ ਨਾਲ ਗੁਲਜ਼ਾਰ ਹੋਈਆਂ ਨੇ। ਮਾਰਚ ਵਿੱਚ ਲੱਗੇ ਲਾਕਡਾਊਨ ਦੇ ਬਾਅਦ ਹੁਣ ਜਾ ਕੇ ਹਿਮਾਚਲ ਦੇ ਵਿੱਚ ਸੈਲਾਨੀਆਂ ਦੀ ਚਹਿਲ ਪਹਿਲ ਦਿਖਣ ਲੱਗੀ ਹੈ। ਨਵੇਂ ਸਾਲ ਦੇ ਸਵਾਗਤ ਲਈ ਕਈ ਦਿਨ ਪਹਿਲਾਂ ਹੀ ਸੈਲਾਨੀ ਮਨਾਲੀ ਤੇ ਸ਼ਿਮਲਾ ਪਹੁੰਚ ਚੁੱਕੇ ਨੇ। ਮਨਾਲੀ ਵਿੱਚ ਇਨ੍ਹੀਂ ਦਿਨੀਂ ਮਾਲ ਰੋਡ ਉੱਤੇ ਸੈਲਾਨੀਆਂ ਦੀ ਭੀੜ ਦੇਖੀ ਜਾ ਸਕਦੀ ਹੈ।
पर्यटन नगरी मनाली में न्यू ईयर के नज़दीक आते ही यहाँ पर अब जो पर्यटकों का हुजूम भी उमड़ पड़ा है। इसमें मैं खड़ा हूँ मनाली के मॉल रोड के इसमें और सबसे पहले तस्वीरें यहाँ की मैं साझा करना चाहूँ। आप देखते हैं कि यहाँ पर जो इसमें किस तरह भी पर्यटकों का हुजूम यहाँ पर उमड़ पड़ा है। हालांकि न्यू ईयर का समय है और ऐसे में जो है माल रोड पर पर्यटकों का खासा हुजूम यहाँ पर देखा और देश दुनिया से पर्यटक जो यहाँ पर घूमने के लिए आए हैं।
ਮਨਾਲੀ ਦੇ ਜ਼ਿਆਦਾਤਰ ਹੋਟਲਾਂ ਵਿੱਚ ਐਡਵਾਂਸ ਬੁਕਿੰਗ ਹੋ ਚੁੱਕੀ ਹੈ। ਹਾਲਾਤ ਐਸੇ ਨੇ ਕਿ ਮਨਾਲੀ ਦੇ ਆਸ-ਪਾਸ ਹਰ ਵਕਤ ਜਾਮ ਦੀ ਸਥਿਤੀ ਹੈ, ਪਰ ਸੈਲਾਨੀਆਂ ਦੇ ਆਉਣ ਦੇ ਨਾਲ ਸੈਰ ਸਪਾਟਾ ਕਾਰੋਬਾਰੀਆਂ ਦੇ ਚਿਹਰੇ ਖਿੜ ਉੱਠੇ ਨੇ। ਉਧਰ ਕਰੋਨਾ ਮਹਾਮਾਰੀ ਦੇ ਚਲਦਿਆਂ ਪ੍ਰਸ਼ਾਸਨ ਮੁਸਤੈਦ ਹੈ, ਮਾਸਕ ਨਾ ਲਾਉਣ ਵਾਲਿਆਂ ਤੋਂ ਜੁਰਮਾਨਾ ਵਸੂਲਿਆ ਜਾ ਰਿਹਾ ਹੈ।
धरती का स्वर्ग कहे जाने वाले इस मनाली में जो है पर्यटकों के जो है एक हजूम उमड़ रहा है और ये इस जन्नत को देखने के लिए वो काफ़ी खुश है और काफ़ी लोग आ रहे हैं और मनाली के सभी वासियों ने इनका स्वागत करने के लिए पूरी तैयारी कर ली है।
डे बाय डे काफ़ी ज़्यादा इजाफा देखने को मिल रहा है और अगर 31st की बात करें तो मैक्सिमम होटल्स जो हैं वो 100% ऑक्यूपेंसी के साथ नज़र आ रहे हैं अभी। तो जिस हिसाब से रश अभी कुछ दिनों से चल रहा है और ज़्यादा बढ़ने की उम्मीद है 31st तक।
ਕੁਝ ਐਸਾ ਹੀ ਨਜ਼ਾਰਾ ਰਾਜਧਾਨੀ ਸ਼ਿਮਲਾ ਵਿੱਚ ਵੀ ਹੈ। ਪਿਛਲੇ 2 ਦਿਨਾਂ ਦੇ ਵਿੱਚ ਇੱਥੇ 15,000 ਗੱਡੀਆਂ ਆ ਚੁੱਕੀਆਂ ਨੇ। ਇਸ ਦੇ ਨਾਲ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਸੈਲਾਨੀ ਨਵੇਂ ਸਾਲ ਦਾ ਸਵਾਗਤ ਕਰਨ ਦੇ ਲਈ ਹਿਮਾਚਲ ਪਹੁੰਚ ਰਹੇ ਨੇ। ਸ਼ਿਮਲਾ ਵਿੱਚ ਵੀ ਕਰੀਬ-ਕਰੀਬ ਸਾਰੇ ਹੋਟਲਾਂ ਦੀ ਐਡਵਾਂਸ ਬੁਕਿੰਗ ਹੋ ਚੁੱਕੀ ਹੈ। Bureau report, news 18।
ਔਰ ਇੱਕ ਵਾਰ ਫਿਰ ਕਿਸਾਨਾਂ ਦੇ ਅੰਦੋਲਨ ਦੀ ਗੱਲ ਕਰਾਂਗੇ। ਕਿਸਾਨਾਂ ਦੇ ਅੰਦੋਲਨ ਵਿੱਚ ਵੱਖ-ਵੱਖ ਰੰਗ ਵੀ ਵੇਖਣ ਨੂੰ ਮਿਲ ਰਹੇ ਨੇ। ਜਿੱਥੇ ਅਕਸਰ ਘਰਾਂ 'ਚ ਮਹਿਲਾਵਾਂ ਰੋਟੀਆਂ ਪਕਾਉਂਦੀਆਂ ਨਜ਼ਰ ਆਉਂਦੀਆਂ ਨੇ, ਉੱਥੇ ਹੀ singhu ਬਾਰਡਰ ਤੇ ਮਰਦਾਂ ਵੱਲੋਂ ਰੋਟੀਆਂ ਪਕਾਉਣ ਦਾ ਮੋਰਚਾ ਸੰਭਾਲਿਆ ਗਿਆ ਹੈ।
tikri border ਤੇ ਅਸੀਂ ਮੌਜੂਦ ਹਾਂ। ਸ਼ਾਮ ਦਾ ਸਮਾਂ ਹੈ, ਲੰਗਰ ਛਕਣ ਦਾ ਸਮਾਂ ਹੈ। ਤੁਸੀਂ ਦੇਖ ਸਕਦੇ ਹੋ ਟਰਾਲੀਆਂ ਦਾ ਜਿਹੜਾ ਕਾਫਲਾ ਹੈਗਾ, ਦੂਰ ਦੂਰ ਤੱਕ ਟਰਾਲੀਆਂ ਖੜੀਆਂ ਨੇ। ਬਹੁਤ ਸਾਰੇ ਜਿਹੜੇ ਲੋਕ ਨੇ ਤਕਰੀਬਨ 1 ਮਹੀਨੇ ਤੋਂ ਹੀ ਇੱਥੇ ਜੁੜੇ ਹੋਏ ਨੇ। ਹਰਿਆਣੇ ਦੇ ਵੀ ਲੋਕ tikri border ਦੇ ਉੱਤੇ ਮੌਜੂਦ ਨੇ, ਰਾਜਸਥਾਨ ਦੇ ਵੀ ਮੌਜੂਦ ਨੇ ਤੇ ਪੰਜਾਬ ਦੇ ਵਿੱਚੋਂ ਵੱਖ-ਵੱਖ ਜ਼ਿਲ੍ਹਿਆਂ ਤੋਂ, ਹਰ ਜ਼ਿਲ੍ਹੇ ਤੋਂ ਇੱਥੇ ਲੋਕ ਮੌਜੂਦ ਨੇ ਜਿਹੜੇ ਧਰਨੇ ਦੇ ਵਿੱਚ ਆਏ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ ਟਰਾਲੀ ਦੇ ਨਾਲ ਇੱਕ ਪੱਲੀ ਲਾ ਕੇ ਜਗ੍ਹਾ ਬਣਾਈ ਗਈ ਹੈ ਤੇ ਇਸ ਦੇ ਅੰਦਰ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ। ਇਸ ਦੇ ਅੰਦਰ ਰੋਟੀਆਂ ਬਣਾਈਆਂ ਜਾ ਰਹੀਆਂ ਨੇ ਤੇ ਅਕਸਰ ਅਸੀਂ ਜਦ ਪਿੰਡਾਂ 'ਚ ਘਰਾਂ ਦੇ ਵਿੱਚ ਜਾਂਦੇ ਹਾਂ ਤਾਂ ਮਹਿਲਾਵਾਂ ਰੋਟੀਆਂ ਪਕਾਉਂਦੀਆਂ ਹੁੰਦੀਆਂ ਨੇ, ਪਰ ਇਸ ਵਾਰ ਧਰਨੇ ਦੇ ਵਿੱਚ ਇੱਕ ਮਹੀਨਾ ਹੋ ਗਿਆ ਧਰਨੇ ਨੂੰ ਚੱਲਦੇ ਨੂੰ, ਬਹੁਤ ਸਾਰੇ ਜਿਹੜੇ ਬੰਦਿਆਂ ਨੇ ਵੀ ਰੋਟੀਆਂ ਬਣਾਉਣੀਆਂ ਸਿੱਖ ਲਈਆਂ ਨੇ, ਪਹਿਲੀ ਵਾਰੀ ਰੋਟੀਆਂ ਬਣਾ ਰਹੇ ਨੇ। ਕਿੱਥੋਂ ਆਏ ਹੋ ਜੀ?
ਕਾਸ਼ਮਪੁਰ ਛੀਨਿਆਂ ਤੋਂ ਜੀ, ਜ਼ਿਲ੍ਹਾ ਮਾਨਸਾ ਜੀ।
ਅੱਛਾ, ਇੱਥੇ ਆ ਕੇ ਰੋਟੀਆਂ ਬਣਾਉਣੀਆਂ ਸਿੱਖੀਆਂ?
ਹਾਂਜੀ, ਉਰੀ ਸਿੱਖੀਆਂ ਜੀ।
ਪਹਿਲਾਂ ਕਦੇ ਕਿਉਂ ਨਹੀਂ ਬਣਾਈਆਂ?
ਨਾ ਜੀ, ਕਦੇ ਨਹੀਂ ਬਣਾਈਆਂ ਜੀ, ਬੁੜੀਆਂ ਬੜੀਆਂ ਬਣਾਉਂਦੀਆਂ ਘਰੇ ਜੀ।
ਤੇ ਫਿਰ ਹੁਣ ਜਾ ਕੇ ਘਰੇ ਔਖਾ ਨਹੀਂ ਹੋਊਗਾ ਤੁਹਾਨੂੰ ਰੋਟੀਆਂ ਬਣਾਉਣ ਨੂੰ? ਨਹੀਂ
ਔਖਾ ਹੋਊਗਾ ਜੀ, ਹੁਣ ਸਾਨੂੰ ਕਿਆ ਕਰਨੀ ਹੈ, ਤੁਸੀਂ ਬਣਾਓ ਰੋਟੀਆਂ।
ਅੱਛਾ, ਤੁਹਾਡੇ ਚੋਂ ਸਾਰੇ ਪਹਿਲੀ ਵਾਰੀ ਵਾਲੇ ਨੇ ਜਿਨ੍ਹਾਂ ਨੇ ਇੱਥੇ ਆ ਕੇ ਸਿੱਖੀਆਂ?
ਹਾਂਜੀ ਹਾਂਜੀ, ਪਹਿਲੀ ਵਾਰ ਲੱਗਿਆ ਸੀ, ਕਦੇ ਨਹੀਂ ਪਕਾਈਆਂ ਘਰੇ ਘੁਰੇ ਜੀ।
ਅੱਛਾ, ਤੇ ਕਿਵੇਂ ਸਿੱਖੀਆਂ ਫਿਰ ਇੱਥੇ, ਕਿਸੇ ਨੇ ਸਿਖਾਈਆਂ ਕਿ ਆਪਣੇ ਆਪ?
ਹਾਂ, ਹੁਣ ਕਰੀ ਨੇ ਰਾੜਾ ਵੀੜਾ ਹੋਈ ਜਾਂਦਾ ਸੀ ਵਿੱਚ।
ਰਾੜਾ ਵੀੜਾ ਹੋਈ ਜਾਂਦਾ।
ਹਾਂਜੀ ਹਾਂਜੀ, ਹਾਂ ਸਾਰੇ ਬਸ। ਹਾਂ ਤਾਂ
ਪੇੜੇ ਬਣਾਉਣ ਦਾ ਤਰੀਕਾ ਬੜਾ ਤੁਹਾਡਾ ਵੱਖਰਾ। ਇਹ ਵੀ ਕਿਸੇ ਨੇ ਸਿਖਾਇਆ ਹੈਗਾ ਜਾਂ ਆਪਣੇ ਆਪ ਸਿੱਖਿਆ?
ਫੌਜੀ ਆ ਮਾੜਾ, ਸਾਨੂੰ ਇਹਦਾ ਦਿੰਦਾ ਜੀ ਮਾੜਾ ਮੋਟਾ।
ਅੱਛਾ ਅੱਛਾ, ਤੁਸੀਂ ਵੀ ਪਹਿਲੀ ਵਾਰੀ ਬਣਾਉਣੀਆਂ ਸਿੱਖੀਆਂ ਕਿ ਤੁਸੀਂ ਸਿੱਖੀਆਂ ਹੋਈਆਂ?
ਨਹੀਂ ਜੀ, ਮੈਂ ਬਣਾਉਂਦਾ ਰਿਹਾ ਜੀ ਪਹਿਲਾਂ, ਫੌਜ ਚ ਲਾਇਆ ਜੀ 11 ਕੁ ਸਾਲ, ਉੱਥੇ ਬਣਾਉਂਦਾ ਰਹਿੰਦਾ ਸੀ। ਤਾਂ ਕਰਕੇ ਬਣਾਈ ਜਾਂਦੇ ਜੀ।
ਅੱਛਾ, ਤਾਂ ਇੱਕ ਬੰਦੇ ਨੇ ਪੂਰੇ ਨੇ ਫੌਜ ਦੀ ਟ੍ਰੇਨਿੰਗ ਇੱਥੇ ਦਿੱਤੀ ਹੈ। ਤਾਂ ਫੌਜ ਦੇ ਵਿੱਚ ਸਿਰਫ ਜੰਗ ਲੜਨਾ ਨਹੀਂ ਸਿਖਾਇਆ ਜਾਂਦਾ, ਰੋਟੀਆਂ ਬਣਾਉਣੀਆਂ ਵੀ ਸਿਖਾਈਆਂ ਜਾਂਦੀਆਂ ਨੇ।
ਹਾਂਜੀ, ਸਿਖਾਇਆ ਜਾਂਦਾ ਜੀ, ਕਿਉਂ ਕੋਈ ਇੰਨੇ ਕੁੱਕ ਉੱਥੇ ਮਿਲਦੇ ਨਹੀਂ ਜੀ, 40-40 ਬੰਦਿਆਂ ਨੂੰ ਕੁੱਕ ਮਿਲਦਾ ਨਹੀਂ, 120 ਬੰਦਿਆਂ ਨੂੰ ਦੋ ਕੁੱਕ ਥਰਾਈ ਨੇ ਜੀ ਉੱਥੇ, ਤਾਂ ਕਰਕੇ ਫਿਰ ਉੱਥੇ ਬਣਾਉਣੀਆਂ ਪੈਂਦੀਆਂ ਜੀ।
ਹਾਂਜੀ।
ਹਾਂਜੀ।
ਤੇ ਹੁਣ ਦੇਖਦੇ ਆਂ ਵੀ ਰੋਟੀ ਗੋਲ ਬੇਲੀ ਜਾਂਦੀ ਹੈ ਕਿ ਨਹੀਂ। ਰੋਟੀ ਬੇਲਦੀ ਆਪਾਂ ਤੁਹਾਨੂੰ ਦਿਖਾਉਂਦੇ ਆ। ਅਕਸਰ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਜ਼ਰੂਰ ਮਹਿਲਾਵਾਂ ਰੋਟੀਆਂ ਬਣਾਉਂਦੀਆਂ ਨੇ, ਪਰ ਧਰਨੇ ਦੇ ਵਿੱਚ ਹੁਣ ਸਾਰੇ ਪੰਜਾਬ ਦੀ ਟ੍ਰੇਨਿੰਗ ਹੋ ਜਾਣੀ ਹੈ, ਜਿੱਥੋਂ ਜਿੱਥੋਂ ਕਿਸਾਨ ਆਏ ਨੇ, ਨੌਜਵਾਨ ਆਏ ਨੇ, ਜਾਂ ਫਿਰ ਅਸੀਂ ਦੇਖਦੇ ਹਾਂ ਕਿ ਆਈਲੈਟਸ ਜਦੋਂ ਕੀਤੀ ਜਾਂਦੀ ਹੈ ਨਾ, ਉਦੋਂ ਸਿੱਖਦੇ ਨੇ, ਬਾਹਰ ਜਾਣਾ ਹੁੰਦਾ ਤੇ ਉੱਥੇ ਆਪ ਬਣਾਉਣੀ ਹੁੰਦੀ ਹੈ। ਤੇ ਇਸ ਵਾਰੀ ਕੀ ਲੱਗਦਾ ਵੀ ਨੌਜਵਾਨ ਖਾਸਾ ਕੁਝ ਸਿੱਖ ਕੇ ਜਾਣਗੇ ਧਰਨਿਆਂ
ਹਾਂਜੀ ਹਾਂਜੀ, ਬਹੁਤ ਕੁਝ ਸਿੱਖ ਜਾਣਗੇ, ਮੋਦੀ ਸਾਹਿਬ ਬਹੁਤ ਕੁਝ ਸਿਖਾ ਦੂਗਾ ਜੀ।
tikri border ਤੋਂ ਲਾਲਤਾ ਪ੍ਰਸਾਦ ਦੇ ਨਾਲ ਅਰਸ਼ਦੀਪ ਅਰਸ਼ੀ, news18।